ਭੱਲਾ ਸਾਹਿਬ ਨਾਲ ਮੈਨੂੰ ਜਲੰਧਰ ਦੂਰਦਰਸ਼ਨ 'ਤੇ ਵੀ ਕੰਮ ਕਰਨ ਦਾ ਮੌਕਾ ਮਿਲਿਆ, ਬਾਕੀ ਕਿੱਟੀ ਪਾਰਟੀ ਅਤੇ ਹੁਣੀ ਰਿਲੀਜ਼ ਹੋਈ ਫਿਲਮ ਦਿਲ ਹੋਣਾ ਚਾਹੀਦਾ ਜਵਾਨ, ਉਹਦੇ ਵਿੱਚ ਭੱਲਾ ਸਾਹਿਬ ਨਾਲ ਮੈਂ ਦਸ ਪੰਦਰਾਂ ਦਿਨ ਰਿਹਾ, ਬੜਾ ਪਿਆਰ ਸਤਿਕਾਰ। ਮੈਨੂੰ ਯਕੀਨ ਨਹੀਂ ਸੀ ਵੀ ਇੰਨੀ ਮਾੜੀ ਮੰਦਭਾਗੀ ਖਬਰ ਆ ਸਕਦੀ ਹੈ, ਪਰ ਜਦੋਂ ਮੇਰੇ ਦੋਸਤ ਰਸਪਾਲ ਪਾਲੀ ਨਾਲ ਮੈਂ ਗੱਲਬਾਤ ਕੀਤੀ ਤਾਂ ਫਿਰ ਪਤਾ ਲੱਗਿਆ ਵੀ ਭੱਲਾ ਸਾਹਿਬ ਇਸ ਦੁਨੀਆ ਵਿੱਚ ਹੁਣ ਨਹੀਂ ਰਹੇ। ਲੁਧਿਆਣਾ ਵਿੱਚ ਪ੍ਰੋਫੈਸਰ ਸੀ, ਉੱਥੇ ਮੈਂ ਭੱਲਾ ਸਾਹਿਬ ਨੂੰ ਜਾ ਕੇ ਮਿਲਦਾ ਰਿਹਾ, ਬੜਾ ਪਿਆਰ ਅਤੇ ਨਿੱਘ ਦੇਣਾ। ਕਦੇ ਵੀ ਇਹਨਾਂ ਮਨ ਵਿੱਚ ਐ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ ਅਤੇ ਇਹ ਨਵੇਂ ਇਹ ਇੱਕ ਐਕਟਰ ਨੇ, ਅਤੇ ਕਦੇ ਵੀ ਇਹਨਾਂ ਨੇ ਕੋਈ ਵੀ ਦਰਿਆਬੰਦੀ ਨਹੀਂ ਸੀ ਰੱਖੀ। ਭੱਲਾ ਸਾਹਿਬ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਭੱਲਾ ਭੱਲਾ ਹੀ ਸੀ, ਇੱਕ ਕੋਹਿਨੂਰ ਹੀਰਾ ਸੀ। ਪੰਜਾਬ ਨੇ ਇੱਕ ਕੋਹਿਨੂਰ ਹੀਰਾ ਗਵਾ ਲਿਆ ਜੀ। ਭੱਲਾ ਸਾਹਿਬ ਤਾਂ ਇੱਕ ਨੇਕ ਦਿਲ ਰੱਬੀ ਰੂਹ ਸੀ।
ਅੱਜ ਸਵੇਰ ਤੋਂ ਹੀ ਇੱਕ ਬਹੁਤ ਹੀ ਦੁੱਖ ਭਰੀ ਖਬਰ ਸਾਹਮਣੇ ਨਿਕਲ ਕੇ ਆਈ ਹੈ, ਜਿਸ ਤੋਂ ਬਾਅਦ ਜਾ ਕੇ ਪੂਰੀ ਪੰਜਾਬ ਦੀ ਇੰਡਸਟਰੀ, ਜੋ ਕਿ ਫਿਲਮ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੱਸ ਦਿੰਦੇ ਹਾਂ, ਲੋਕਾਂ ਨੂੰ ਹਸਾਉਣ ਵਾਲਾ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਦੱਸਿਆ ਜਾ ਰਿਹਾ ਕਿ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ। ਮੋਹਾਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਅੱਜ ਉਹਨਾਂ ਨੇ ਆਖਰੀ ਸਾਹ ਲਏ ਨੇ। ਪਰ ਉਹਨਾਂ ਦੇ ਚਾਹੁਣ ਵਾਲੇ ਤੇ ਦੂਜੇ ਪਾਸੇ ਫਿਲਮੀ ਜੋ ਅਦਾਕਾਰ ਨੇ ਲਗਾਤਾਰ ਉਹਨਾਂ ਦੇ ਘਰ ਪਹੁੰਚ ਰਹੇ ਨੇ ਇਸ ਦੁੱਖ ਦੀ ਘੜੀ ਦੇ ਵਿੱਚ। ਇਸ ਨੂੰ ਲੈ ਕੇ ਸਾਡੇ ਨਾਲ ਨਿਰਭੈ ਸਿੰਘ ਨੇ, ਜਿਨ੍ਹਾਂ ਨੇ ਹੁਣ ਤੱਕ ਪੱਚੀ ਤੋਂ ਵੱਧ ਫਿਲਮਾਂ 'ਚ ਕੰਮ ਕਰ ਚੁੱਕੇ ਨੇ। ਦੂਜੇ ਪਾਸੇ ਜਸਵਿੰਦਰ ਭੱਲਾ ਨਾਲ ਵੀ ਦੋ ਫਿਲਮਾਂ 'ਚ ਕੰਮ ਕੀਤਾ ਹੈ ਤੇ ਅੱਗੇ ਵੀ ਇੱਕ ਪ੍ਰੋਜੈਕਟ ਦੇ ਵਿੱਚ ਉਹ ਆ ਰਹੇ ਸੀ। ਗੱਲਬਾਤ ਕੀ ਹੋਈ ਸੀ ਤੇ ਗੱਲਬਾਤ ਕਰਨੀ ਸਾਡੇ ਨਾਲ ਨਿਰਭੈ ਸਿੰਘ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ।
H N one channel ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਫਤਿਹ ਕਬੂਲ ਕਰਿਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰਭੈ ਜੀ, ਇਹ ਤਾਂ ਬਹੁਤ ਸਵੇਰ ਤੋਂ ਹੀ ਦੁੱਖ ਭਰੀ ਖਬਰ ਹੈ। ਜਦੋਂ ਤੁਸੀਂ ਸਭ ਤੋਂ ਪਹਿਲਾਂ ਪੋਸਟ ਦੇਖੀ, ਪਹਿਲਾਂ ਤਾਂ ਵਿਸ਼ਵਾਸ ਹੀ ਨਹੀਂ ਆ ਰਿਹਾ ਸੀ ਕਿਸੇ ਨੂੰ, ਇਹ ਲੱਗਦਾ ਸੀ ਕਿ ਫੇਕ ਹੀ ਹੈ। ਪਰ ਕਿਉਂਕਿ ਇੰਨੇ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਜਦੋਂ ਦੁਨੀਆ ਤੋਂ ਜਾਂਦਾ ਹੈ ਤਾਂ ਕਈ ਵਾਰ ਬੰਦਾ ਵਿਸ਼ਵਾਸ ਹੀ ਨਹੀਂ ਕਰਦਾ ਕਿ ਨਹੀਂ, ਉਹ ਇਹ ਇਹ ਗੱਲ ਹੋ ਹੀ ਨਹੀਂ ਸਕਦੀ। ਪਰ ਜਦੋਂ ਤੁਸੀਂ ਸਵੇਰੇ ਪੋਸਟ ਦੇਖੀ ਹੈ ਤਾਂ ਕੀ ਮਨ ਦੇ ਵਿੱਚ ਆਇਆ ਸਭ ਤੋਂ ਪਹਿਲਾਂ?
ਬਹੁਤ ਹੀ ਦੁੱਖ ਹੋਇਆ, ਮਨ ਸਵੇਰ ਦੇ ਉਦਾਸ ਹੈ। ਭੱਲਾ ਸਾਹਿਬ ਨਾਲ ਮੈਨੂੰ ਜਲੰਧਰ ਦੂਰਦਰਸ਼ਨ 'ਤੇ ਵੀ ਕੰਮ ਕਰਨ ਦਾ ਮੌਕਾ ਮਿਲਿਆ, ਬਾਕੀ ਕਿੱਟੀ ਪਾਰਟੀ ਅਤੇ ਹੁਣੀ ਰਿਲੀਜ਼ ਹੋਈ ਫਿਲਮ ਦਿਲ ਹੋਣਾ ਚਾਹੀਦਾ ਜਵਾਨ, ਉਹਦੇ ਵਿੱਚ ਭੱਲਾ ਸਾਹਿਬ ਨਾਲ ਮੈਂ ਦਸ ਪੰਦਰਾਂ ਦਿਨ ਰਿਹਾ, ਬੜਾ ਪਿਆਰ ਸਤਿਕਾਰ ਦਿੰਦੇ ਰਹੇ ਨੇ। ਮੇਰੇ ਦੋਸਤ ਨੇ ਰਸਪਾਲ ਸਿੰਘ ਪਾਲੀ ਪ੍ਰੋਫੈਸਰ, ਜੋ ਚੰਡੀਗੜ੍ਹ ਘੜੂਆਂ ਕਾਲਜ ਵਿੱਚ ਲੱਗੇ ਹੋਏ ਨੇ। ਹੁਣ ਤੱਕ ਭੱਲਾ ਸਾਹਿਬ ਦੇ ਜਿੰਨੇ ਵੀ ਸਨਕਾਟੇ ਆਏ ਨੇ, ਤਕਰੀਬਨ ਰਸਪਾਲ ਪਾਲੀ ਜੀ ਨੇ ਲਿਖੇ ਨੇ। ਭੱਲਾ ਸਾਹਿਬ ਦੇ ਜੋ ਵੀ ਡਾਇਲੋਗ ਹੁੰਦੇ ਸੀ, ਜਿਵੇਂ ਕਾਲਾ ਕੋਟ ਐਵੇਂ ਨਹੀਂ ਪਾਇਆ, ਠੰਡ ਲੱਗਦੀ ਤਾਂ ਪਾ ਤਾਂ ਪਾਇਆ, ਉਹ ਵੀ ਮੇਰੇ ਦੋਸਤ ਰਸਪਾਲ ਪਾਲੀ ਨੇ ਡਾਇਲੋਗ ਲਿਖੇ ਹੋਏ ਨੇ। ਅਤੇ ਵੈਸੇ ਪਹਿਲਾਂ ਮੈਨੂੰ ਯਕੀਨ ਨਹੀਂ ਸੀ ਵੀ ਇੰਨੀ ਮਾੜੀ ਮੰਦਭਾਗੀ ਖਬਰ ਆ ਸਕਦੀ ਹੈ, ਪਰ ਜਦੋਂ ਮੇਰੇ ਦੋਸਤ ਰਸਪਾਲ ਪਾਲੀ ਨਾਲ ਮੈਂ ਗੱਲਬਾਤ ਕੀਤੀ ਤਾਂ ਫਿਰ ਪਤਾ ਲੱਗਿਆ ਵੀ ਭੱਲਾ ਸਾਹਿਬ ਇਸ ਦੁਨੀਆ ਵਿੱਚ ਹੁਣ ਨਹੀਂ ਰਹੇ।
ਤਾਂ ਤੁਹਾਡੀ ਤਾਂ ਮੁਲਾਕਾਤਾਂ ਵੀ ਹੋਈਆਂ ਨੇ, ਕੰਮ ਵੀ ਤੁਸੀਂ ਇਕੱਠਾ ਕੀਤਾ, ਕਿਵੇਂ ਦੇ ਇਨਸਾਨ ਸੀ, ਕਿਵੇਂ ਸੈੱਟ ਦੇ ਉੱਤੇ ਤੁਹਾਡੀ ਗੱਲਬਾਤ ਚੱਲਦੀ ਸੀ? ਕਿਉਂਕਿ ਹਸਾਉਣ ਵਾਲਾ ਬੰਦਾ ਸੀਰੀਅਸ ਬਹੁਤ ਹੁੰਦਾ ਹੈ। ਦੱਸਿਆ ਜਾ ਰਿਹਾ ਕਿ ਬੰਦਾ ਕੈਮਰੇ ਅੱਗੇ ਕੁਛ ਹੋਰ ਹੁੰਦਾ ਪਰ ਰੀਅਲ ਲਾਈਫ ਦੇ ਵਿੱਚ ਕੁਛ ਹੋਰ। ਤੁਹਾਡੇ ਨਾਲ ਮੁਲਾਕਾਤਾਂ ਹੋਈਆਂ, ਕਿਸ ਤਰੀਕੇ ਤੁਹਾਨੂੰ ਐਕਸਪੀਰੀਅੰਸ ਮਿਲਿਆ ਉਹਨਾਂ ਤੋਂ ਹੋਰ?
ਹਾਂਜੀ, ਜਦੋਂ ਮੇਰੀ ਲੁਧਿਆਣਾ ਪੋਸਟਿੰਗ ਸੀ ਤਾਂ ਇਹ ਪੰਜਾਬ ਯੂਨੀਵਰਸਿਟੀ ਲੁਧਿਆਣਾ ਵਿੱਚ ਪ੍ਰੋਫੈਸਰ ਸੀ। ਉੱਥੇ ਮੈਂ ਭੱਲਾ ਸਾਹਿਬ ਨੂੰ ਜਾ ਕੇ ਮਿਲਦਾ ਰਿਹਾ, ਬੜਾ ਪਿਆਰ ਅਤੇ ਨਿੱਘ ਦੇਣਾ। ਕਦੇ ਵੀ ਇਹਦੇ ਨਾਲ ਮਨ ਵਿੱਚ ਐ ਨਹੀਂ ਸੀ ਵੀ ਮੈਂ ਐਡਾ ਵੱਡਾ ਸਟਾਰ ਹਾਂ ਅਤੇ ਇਹ ਨਵੇਂ ਇਹ ਇੱਕ ਐਕਟਰ ਨੇ, ਅਤੇ ਕਦੇ ਵੀ ਇਹਨਾਂ ਨੇ ਕੋਈ ਦਰਿਆਤਬੰਦੀ ਨਹੀਂ ਸੀ ਰੱਖੀ।
ਲਾਸਟ ਟਾਈਮ ਦੇ ਵਿੱਚ ਕਦੋਂ ਨਿਰਭੈ ਜੀ ਤੁਹਾਡੀ ਗੱਲਬਾਤ ਹੋਈ ਹੈ? ਦੱਸਿਆ ਜੀ ਕੋਈ ਸਕ੍ਰਿਪਟ ਵੀ ਤੁਸੀਂ ਫਿਲਮ ਦੀ ਲਿਖ ਰਹੇ ਸੀ, ਦੱਸਿਆ ਉਹਨਾਂ ਨੂੰ ਕਿ ਅੱਗੇ ਆਪਾਂ ਇਸ ਤਰੀਕੇ ਦੇ ਨਾਲ ਕੰਮ ਕਰਨਾ ਹੈ, ਤਾਂ ਕੋਈ ਗੱਲਬਾਤ ਹੋਈ ਜਿਹੜੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਸਾਡੇ ਨਾਲ?
ਹਾਂਜੀ, ਛੇ ਕੁ ਮਹੀਨੇ ਪਹਿਲਾਂ ਭੱਲਾ ਸਾਹਿਬ ਨਾਲ ਮੇਰੀ ਮੁਲਾਕਾਤ ਹੋਈ ਸੀ, ਕਿਉਂਕਿ ਇਹ ਹੁਣ ਮੋਹਾਲੀ ਸੱਤ ਫੇਜ਼ ਸ਼ਿਫਟ ਹੋ ਗਏ ਸੀ ਅਤੇ ਮੇਰਾ ਦੋਸਤ ਨਾਲ ਰਸਪਾਲ ਪਾਲੀ, ਮੈਂ ਉਹਨਾਂ ਨਾਲ ਵੀ ਜਾਂਦਾ ਰਿਹਾ, ਠੀਕ ਹੈ।
ਹਾਂਜੀ
ਅਤੇ ਇੱਕ ਮੈਂ ਪਿਕਚਰ ਫਿਲਮ ਲਿਖੀ ਸੀ ਅੰਕਲ ਫਰੋਮ ਯੂਕੇ, ਅਤੇ ਉਹਦੇ ਬਾਰੇ ਵੀ ਭੱਲਾ ਸਾਹਿਬ ਨਾਲ ਡਿਸਕਸ ਚੱਲ ਰਹੀ ਸੀ, ਪਰ ਹੁਣ ਜੋ ਮਾੜਾ ਭਾਣਾ ਵਾਪਰਿਆ ਹੁਣ ਇਹਨੂੰ।
ਹਾਂਜੀ ਅਧੂਰਾ ਸੁਪਨਾ ਰਹਿ ਗਿਆ ਉਹ।
ਹਾਂਜੀ, ਬਿਲਕੁਲ ਬਿਲਕੁਲ ਜੀ। ਅਤੇ ਹੁਣ ਤਾਂ ਮਨ ਦੇ ਵਿੱਚ ਬੋਲ ਨਿਕਲ ਨਹੀਂ ਰਹੇ ਹੈਗੇ ਜੀ।
ਅੱਛਾ, ਜਸਵਿੰਦਰ ਭੱਲਾ ਜੀ ਦੀ ਥਾਂ ਲੈ ਸਕਦਾ ਕੋਈ? ਜਿਸ ਤਰੀਕੇ ਨਾਲ ਕਮੇਡੀਅਨ ਤਾਂ ਹੋਰ ਵੀ ਬਹੁਤ ਨੇ, ਪਰ ਕਹਿੰਦਾ ਕਿ ਉਹ ਹੀਰਾ ਇੱਕੇ ਸੀ ਜਿਹੜਾ ਉਹਦਾ ਕੋਈ ਥਾਂ ਕੋਈ ਬੰਦਾ ਜਾਂ ਤੁਹਾਨੂੰ ਇੰਡਸਟਰੀ 'ਚ ਲੱਗਦਾ ਹੋਵੇ?
ਨਹੀਂ ਜੀ, ਭੱਲਾ ਸਾਹਿਬ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਹੂੰ
ਭੱਲਾ ਭੱਲਾ ਹੀ ਸੀ, ਇੱਕ ਕੋਹਿਨੂਰ ਹੀਰਾ ਸੀ।
ਹਾਂ,
ਪੰਜਾਬ ਨੇ ਇੱਕ ਕੋਹਿਨੂਰ ਹੀਰਾ ਗਵਾ ਲਿਆ ਜੀ। ਹਾਂਜੀ
ਦੱਸਿਆ ਜਾਂਦਾ ਕਿ ਜੋ ਡਾਇਰੈਕਟਰ ਕੋਈ ਫਿਲਮ ਲਿਖਦਾ ਸੀ ਜਾਂ ਕੋਈ ਰਾਈਟਰ ਲਿਖਦਾ ਸੀ, ਉਹਦੇ ਵਿੱਚ ਜਿਹੜੇ ਡਾਇਲੋਗ ਵੀ ਹੋਣੇ ਤਾਂ ਕਈ ਵਾਰੀ ਭੱਲਾ ਸਾਹਿਬ ਸੈੱਟ ਦੇ ਉੱਤੇ ਆਪ ਹੀ ਚੇਂਜ ਕਰ ਦਿੰਦੇ ਸੀ ਕਿ ਇਹ ਸੈੱਟ ਇਹ ਇੱਥੇ ਵਧੀਆ ਨਹੀਂ ਲੱਗ ਰਿਹਾ, ਇਹਨੂੰ ਇਹ ਚੀਜ਼ ਇਸ ਤਰ੍ਹਾਂ ਚੇਂਜ ਕਰ ਦਿਓ।
ਹਾਂਜੀ
ਤਾਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਪਹਿਲੀ ਮਨ 'ਚ ਚੱਲਦਾ ਹੁੰਦਾ ਸੀ।
ਬਿਲਕੁਲ ਜੀ। ਤੁਹਾਨੂੰ ਪਤਾ ਭੱਲਾ ਸਾਹਿਬ ਖੁਦ ਇੱਕ ਬਹੁਤ ਵਧੀਆ ਲੇਖਕ ਸੀ।
ਹਾਂਜੀ।
ਬਾਕੀ ਤੁਹਾਨੂੰ ਦੱਸਿਆ ਮੇਰਾ ਮਿੱਤਰ ਰਸਪਾਲ ਪਾਲੀ ਜ਼ਿਆਦਾਤਰ ਉਹੀ ਡਾਇਲੋਗ ਲਿਖਦਾ ਹੁੰਦਾ ਸੀ, ਜਿੰਨੇ ਹੁਣ ਸੰਕਾਟੇ ਆਏ ਨੇ ਰਸਪਾਲ ਪਾਲੀ ਜੀ ਨੇ ਲਿਖੇ ਨੇ। ਭੱਲਾ ਸਾਹਿਬ ਤਾਂ ਇੱਕ ਨੇਕ ਦਿਲ ਰੱਬੀ ਰੂਹ ਸੀ।
ਹੂੰ ਲੱਗਦਾ ਕਮੇਡੀਅਨ ਦਾ ਇੱਕ ਯੁੱਗ ਖਤਮ ਹੋ ਗਿਆ, ਕਿਉਂਕਿ ਕਮੇਡੀ ਸ਼ੁਰੂ ਮੇਰੇ ਖਿਆਲ ਭੱਲਾ ਸਾਹਿਬ ਤੋਂ ਹੋਈ ਸੀ। ਜਿਵੇਂ ਛਨਕਾਟਾ ਦੀ ਗੱਲ ਕਰੀਏ ਜਾਂ ਫਿਰ ਫਿਲਮਾਂ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਮੇਰੇ ਖਿਆਲ ਫਿਲਮ ਵੀ ਸੋਹਣੀ ਨਹੀਂ ਲੱਗਦੀ ਜਦੋਂ ਭੱਲਾ ਸਾਹਿਬ ਦਾ ਵਿੱਚ ਕਰੈਕਟਰ ਨਾ ਹੋਵੇ ਤਾਂ।
ਬਿਲਕੁਲ ਜੀ। ਮੈਂ ਕਿਹਾ ਤਕਰੀਬਨ ਇਹ ਬਾਨਵੇਂ ਤੋਂ ਭੱਲਾ ਸਾਹਿਬ ਜਲੰਧਰ ਦੂਰਦਰਸ਼ਨ ਨਾਲ ਜੁੜੇ ਹੋਏ ਸੀ।
ਹਾਂਜੀ
ਉਦੋਂ ਪਹਿਲਾਂ ਬਾਕੀ ਕੁਛ ਸਬਜੈਕਟ ਇਹਨਾਂ ਦੇ ਇਹੋ ਜਿਹੇ ਹੁੰਦੇ ਸੀ, ਜਿਵੇਂ ਕੁੜੀਆਂ ਨੂੰ ਕੁੱਖ ਵਿੱਚ ਮਾਰ ਦਿੰਦੇ ਸੀ।
ਹਾਂਜੀ ਹੂੰ
ਇਹਨਾਂ ਨੇ ਉਦੋਂ ਫਿਰ ਕਨਸੈਪਟ ਲਿਖਿਆ ਸੀ ਮਾਸੀ ਨੂੰ ਤਰਸਣਗੇ, ਠੀਕ ਹੈ ਨਾ, ਅਤੇ ਬਹੁਤ ਹੀ ਪਿਆਰਾ ਕਨਸੈਪਟ ਸੀ ਉਹ, ਅਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਜੀ।
ਹਾਂ,
ਅਤੇ ਉਦੋਂ ਤਕਰੀਬਨ ਕੁੜੀਆਂ ਨੂੰ ਪੇਟ ਵਿੱਚ ਮਾਰਨ ਤੋਂ ਲੋਕ ਇਹ ਘੱਟ ਗਏ ਸੀ, ਠੀਕ ਹੈ। ਬਾਕੀ ਹੁਣ ਜ਼ਿਆਦਾ ਮੈਥੋਂ ਅਲਫਾਜ਼ ਬੋਲੇ ਨਹੀਂ ਜਾ ਰਹੇ।
ਭਾਵੁਕ ਹੋ ਗਏ ਤੁਸੀਂ ਵੀ, ਕਿਉਂਕਿ ਜਿਹੜਾ ਸਮਾਂ ਨਾਲ ਦਾ ਬੰਦਾ ਇੱਕ ਦੋਸਤ ਇੱਕ ਪਰਿਵਾਰ ਹੀ ਬਣ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ। ਭੱਲਾ ਸਾਹਿਬ ਨੂੰ ਜਦੋਂ ਵੀ ਮਿਲਣ ਜਾਣਾ ਕਿਤੇ ਐ ਨਹੀਂ ਲੱਗਦਾ ਸੀ ਵੀ ਕਿਸੇ ਬੇਗਾਨੇ ਨੂੰ ਮਿਲਣ ਜਾਂਦੇ, ਐਂ ਲੱਗਦਾ ਸੀ ਕਿ ਆਪਣੇ ਘਰ ਦਾ ਪਰਿਵਾਰ ਦਾ ਇੱਕ ਮੈਂਬਰ ਆ। ਹਾਂਜੀ, ਬਾਕੀ
ਪਰ ਇਹਦੀ ਧੜਕ ਵੀ ਬਹੁਤ ਸੀ, ਜਿਸ ਤਰ੍ਹਾਂ ਛਣਕਾਟੇ ਦੇ ਵਿੱਚ ਸਰਕਾਰਾਂ ਤਵਾ ਲਾਣਾ, ਅ, ਪੁਲਿਸ ਵਾਲਿਆਂ ਦਾ ਕਿਰਦਾਰ ਵੀ ਨਿਭਾਇਆ ਉਹਨਾਂ ਨੇ, ਬਹੁਤ ਚੀਜ਼ਾਂ ਇਸ ਤਰੀਕੇ ਦੇ ਕਨਸੈਪਟ ਲੈ ਕੇ ਆਉਂਦੇ ਸੀ।
ਹਾਂਜੀ, ਜੋ ਦੁਨੀਆ ਤੇ ਸੱਚਾਈ ਸੀ ਉਹੀ ਅੱਗੇ ਬਿਆਨ ਕਰਦੇ, ਉਹੀ ਲਿਖਦੇ ਸੀ ਤੇ ਉਹੀ ਲੋਕਾਂ ਨੂੰ ਦਿਖਾਉਂਦੇ ਸੀ ਭੱਲਾ ਸਾਹਿਬ।
ਹਾਂ
ਬਾਕੀ ਭੱਲਾ ਸਾਹਿਬ ਵਰਗਾ ਕੋਈ ਇਨਸਾਨ ਬਣਨਾ ਨਹੀਂ ਹੈਗਾ। ਭੱਲਾ ਇੱਕ ਕੋਹਿਨੂਰ ਹੀਰਾ ਸੀ, ਹੋਰ ਕੋਈ ਜਸਵਿੰਦਰ ਭੱਲਾ ਨਹੀਂ ਜੰਮ ਸਕਦਾ।
ਕੱਲ੍ਹ ਸੰਸਕਾਰ ਤੇ ਜਾ ਰਹੇ ਹੋ?
ਹਾਂਜੀ, ਕੱਲ੍ਹ ਨੂੰ ਜਾਵਾਂਗੇ ਸੰਸਕਾਰ ਤੇ।
ਪਰ ਬੜਾ ਮੁਸ਼ਕਲ ਸਮਾਂ ਹੁੰਦਾ।
ਬਾਕੀ ਹੋਰ ਹਾਂਜੀ, ਬਾਕੀ ਹੋਰ ਮਿੱਤਰ ਪਿਆਰੇ ਫਿਲਮ ਇੰਡਸਟਰੀ ਦੇ ਕਾਫੀ ਆ ਰਹੇ ਨੇ ਉੱਤੇ। ਬਲੌਂਗੀ ਇਹਦੇ ਸ਼ਮਸ਼ਾਨ ਘਾਟ ਵਿੱਚ ਕੱਲ੍ਹ ਨੂੰ ਇੱਕ ਵਜੇ ਸੰਸਕਾਰ ਹੋ ਰਿਹਾ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਨਿਰਭੈ ਸਿੰਘ, ਜਿਨ੍ਹਾਂ ਨੇ ਹੁਣ ਤੱਕ ਪੱਚੀ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਤਾਂ ਜਸਵਿੰਦਰ ਭੱਲਾ ਜੋ ਕਿ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਉਹਨਾਂ ਨਾਲ ਵੀ ਦੋ ਫਿਲਮਾਂ ਇਹਨਾਂ ਨੇ ਕੀਤੀਆਂ ਸੀ। ਅੱਗੇ ਵੀ ਇੱਕ ਪ੍ਰੋਜੈਕਟ ਦੇ ਵਿੱਚ ਕੰਮ ਕਰਨ ਲੱਗੇ ਸੀ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ, ਜੋ ਅੱਜ ਦੁੱਖ ਦੀ ਘੜੀ ਪੂਰੀ ਇੰਡਸਟਰੀ ਦੇ ਵਿੱਚ ਹੋਈ ਹੈ, ਕਿਉਂਕਿ ਕੋਈ ਉਹ ਅਦਾਕਾਰ ਹੈ ਜਿਸ ਨੇ ਜਸਵਿੰਦਰ ਭੱਲਾ ਦੀ ਪੋਸਟ ਨਾ ਪਾਈ ਹੋਵੇ, ਕਿਉਂਕਿ ਇਨਸਾਨ ਹੀ ਇੱਦਾਂ ਦੇ ਸੀ, ਹਸਾਉਣ ਵਾਲੇ ਸੀ। ਤਾਂ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਸਵੇਰੇ ਤਾਂ ਜਦੋਂ ਪੋਸਟ ਪਈ ਹੈ ਕਿ ਇਸ ਤਰੀਕੇ ਨਾਲ ਵੀ ਹੋ ਜਾਂਦਾ, ਕਿਉਂਕਿ ਸੋਸ਼ਲ ਮੀਡੀਆ 'ਤੇ ਬਹੁਤ ਤਰੀਕੇ ਦੇ ਨਾਲ ਦੇਖਿਆ ਤੁਸੀਂ, ਅ, ਕਈ ਵਾਰ ਕਿਸੇ ਵੱਡੇ ਐਕਟਰ ਦੀ ਫੋਟੋ ਪਾ ਕੇ ਕਹਿੰਦੇ ਨੇ ਕਿ ਇਹ ਬੰਦੇ ਦੇ ਐਕਸੀਡੈਂਟ 'ਚ ਮੌਤ ਹੋ ਗਈ, ਜਾਂ ਹੋਰ ਤਰੀਕੇ ਨਾਲ ਫੋਟੋ ਵਾਇਰਲ ਹੋ ਜਾਂਦੀਆਂ ਨੇ। ਪਰ ਜਦੋਂ ਭੱਲਾ ਸਾਹਿਬ ਦੀ ਆਈ ਹੈ ਤਾਂ ਭੱਲਾ ਸਾਹਿਬ ਤੋਂ ਬਾਅਦ ਫਿਰ ਇਹ ਲੱਗਦਾ ਸੀ ਕਿਤੇ ਨਾ ਕਿਤੇ ਇਹ ਫੇਕ ਹੀ ਨਿਊਜ਼ ਹੋਏਗੀ, ਪਰ ਜਦੋਂ ਚੈਨਲ 'ਤੇ ਖਬਰਾਂ ਚੱਲੀਆਂ ਫਿਰ ਲੋਕਾਂ ਨੂੰ ਵਿਸ਼ਵਾਸ ਹੋਇਆ। ਤਾਂ ਕਿਉਂਕਿ ਹਰ ਘਰ ਦਾ ਮੈਂਬਰ ਬਣ ਚੁੱਕੇ ਸੀ ਜਸਵਿੰਦਰ ਭੱਲਾ, ਕਿਉਂਕਿ ਘਰ ਘਰ ਉਹਨਾਂ ਦੀ ਫਿਲਮਾਂ ਚੱਲਦੀਆਂ ਸੀ ਟੀਵੀਆਂ 'ਤੇ, ਫੋਨਾਂ 'ਤੇ, ਤਾਂ ਉਹ ਸਾਰਾ ਕੁਛ ਫਿਰ ਬੰਦਾ ਜਦੋਂ ਬੰਦੇ ਨੂੰ ਬਾਰ-ਬਾਰ ਉਹੀ ਚੀਜ਼ ਦਿਖਦੀ ਹੈ, ਉਹ ਇੱਕ ਪਰਿਵਾਰਕ ਮੈਂਬਰ ਲੱਗਣ ਲੱਗ ਜਾਂਦਾ ਹੈ। ਅਤੇ ਇਸ ਨੂੰ ਲੈ ਕੇ ਜਿਨ੍ਹਾਂ ਦਾ ਕੰਮ ਕੀਤਾ ਹੋਵੇ ਤਾਂ ਉਹਨਾਂ ਤੋਂ ਹੋਰ ਨੇੜਤਾ ਹੁੰਦੀ ਹੈ। ਤਾਂ ਅੱਜ ਹਰ ਇੱਕ ਅਦਾਕਾਰ, ਹਰ ਇੱਕ ਉਹ ਬੰਦਾ ਨਮ ਹੈ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈ ਚਾਹੇ ਨਹੀਂ ਕੀਤਾ, ਫਿਰ ਫਿਰ ਵੀ ਕਿਤੇ ਨਾ ਕਿਤੇ ਹਰ ਬੰਦਾ ਇਹ ਸੋਚ ਰਿਹਾ ਕਿ ਇਨਸਾਨ ਬਹੁਤ ਚੰਗਾ ਸੀ। ਕੱਲ੍ਹ ਸੰਸਕਾਰ ਹੈ ਤਾਂ ਬਹੁਤ ਹਸਤੀਆਂ ਉਸ ਜਗ੍ਹਾ ਉੱਤੇ ਪਹੁੰਚ ਰਹੀਆਂ ਨੇ। ਤਾਂ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਉਹ ਘਾਟਾ ਜਿਹੜਾ ਇੰਡਸਟਰੀ ਨੂੰ ਪਿਆ ਉਹ ਕਦੇ ਨਾ ਪੂਰਾ ਹੋਣ ਵਾਲਾ ਹੈ। ਅਤੇ ਬਹੁਤ ਹੀ ਭਾਵੁਕ ਪਲ ਦੇ ਨਾਲ ਹਰ ਇੱਕ ਅਦਾਕਾਰ ਆਪਣੇ ਵਿਚਾਰ ਰੱਖ ਰਿਹਾ। ਤਾਂ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖਿਓ। ਧੰਨਵਾਦ।